ਜਿਹੜੀ ਕੋਈ ਇੱਥੇ ਉੱਚੀ ਨੀਵੀਂ ਹੋਈ, ਜਿਹਦੇ ਕੋਲੋਂ ਸ਼ਬਦਾਂ ਵਿੱਚ ਕਿਸੇ ਨੂੰ ਠੇਸ ਲੱਗੀ, ਜਿਹਦੇ ਪਰਥਾਏ ਹੋਈ, ਉਹਨਾਂ ਵੀਰਾਂ ਕੋਲੋਂ ਮੈਂ ਮਾਫੀ ਮੰਗਦਾ। ਮਨ ਵਿੱਚ ਰੋਸ ਜਿਹੜਾ 9 ਸਾਲ ਤੋਂ ਛੁਪਾ ਕੇ ਬੈਠੇ ਹੋ, ਉਹਨਾਂ ਨੂੰ ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ। ਬਹੁਤ ਬਹੁਤ ਧੰਨਵਾਦ। ਜਿੰਨੇ ਕਦਮ ਚੱਲ ਕੇ ਆਏ ਸਾਰੇ ਤੁਹਾਡੇ ਸਿਰ ਮੱਥੇ। ਤੁਸੀਂ ਨਚੀਜ ਸਿੱਖਾਂ ਦੀ ਬੇਨਤੀ ਨੂੰ ਮੰਨਦੇ ਹੋਏ, ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਬਈ ਸਿੱਖ beabdi ਨੂੰ ਭੁੱਲ ਜਾਣ, ਸਿੱਖ ਆਪਸ ਵਿੱਚ ਉਲਝ ਜਾਣ, ਪਰ ਸਾਡਾ ਏਮ ਇੱਥੇ ਇਹ ਨਹੀਂ ਹੈ ਕਿ ਕਿਹਨੇ ਕੀ ਕੀਤਾ। ਜਿਹਨੇ ਜੋ ਕੀਤਾ, ਜੇ ਕੋਈ ਇੱਕ ਕਦਮ ਵੀ ਚੱਲਿਆ, ਉਹਦਾ ਇੱਕ ਕਦਮ ਵੀ ਸਾਡੇ ਸਿਰ ਮੱਥੇ ਹੈ। ਕਿਉਂਕਿ ਸਾਡੇ ਸਰੀਰ ਦੀ, ਦੇਖੋ ਅਸੀਂ ਦੁਨਿਆਵੀ ਬੰਦੇ ਆ, ਸਾਡੇ ਸਰੀਰ ਦੀ ਕਪੈਸਿਟੀ ਜੇ 20 ਕਿਲੋ ਭਾਰ ਚੱਕਣ ਦੀ ਆ ਤੇ 20 ਕਿਲੋ ਹੀ ਚੱਕ ਸਕਦੇ ਆ। ਜੇ ਅਸੀਂ 50 ਕਿਲੋ ਚੱਕਣ ਦੀ ਕਪੈਸਿਟੀ ਆ ਤੇ 50 ਕਿਲੋ ਹੀ ਚੱਕ ਸਕਦੇ ਆ। ਕੋਈ ਕੁਇੰਟਲ ਚੱਕਣ ਦੀ ਕਪੈਸਿਟੀ, ਉਹ ਕੁਇੰਟਲ ਚੱਕ ਸਕਦਾ, ਪਰ ਜਿਹੜਾ ਕੁਇੰਟਲ ਚੱਕਦਾ ਭਾਰ, ਉਹ 10 ਕਿਲੋ ਵਾਲੇ ਨੂੰ ਮਿਹਣਾ ਨਾ ਮਾਰੇ। ਜਿੰਨੇ ਵੀਰ ਪ੍ਰਚਾਰਕ ਆਏ ਨੇ, ਜਿੰਨੇ ਵੀਰ ਸੰਪਰਦਾਵਾਂ ਤੋਂ ਆਏ ਨੇ, ਜਿੰਨੇ ਵੀਰ ਸਭਾ ਸੁਸਾਇਟੀਆਂ ਤੋਂ ਆਏ ਨੇ, ਜਿੰਨੇ ਵੀਰ ਕਿਸਾਨ ਯੂਨੀਅਨ ਤੋਂ ਆਏ ਨੇ, ਜਿੰਨੇ ਵੀਰ ਹੋਰ ਸੰਸਥਾਵਾਂ ਤੋਂ ਆਏ ਨੇ, ਕਾਲਜਾਂ ਤੋਂ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਗੱਲ ਇਹ ਆ ਵੀ ਇੱਥੇ ਗੱਲ ਚੱਲੀ ਸੀ, ਬੋਲ ਕੇ ਚਲੇ ਜਾਂਦੇ ਆ, ਕਿਉਂਕਿ ਆਪਾਂ ਕੋਈ ਲੰਮੇ ਸਮੇਂ ਤੋਂ ਪ੍ਰੋਗਰਾਮ ਨਹੀਂ ਸੀ ਦਿੱਤਾ। ਬਹੁਤੇ ਵੀਰਾਂ ਦੇ ਪ੍ਰੋਗਰਾਮ ਪਹਿਲਾਂ ਬੁੱਕ ਹੁੰਦੇ ਆ। ਦੂਜੀ ਗੱਲ, ਅੱਜ ਦਾ ਜਿਹੜਾ ਪਹਿਲਾ ਪ੍ਰਕਾਸ਼ ਦਿਹਾੜਾ ਆਮ ਗੁਰੂ ਘਰਾਂ ਵਿੱਚ ਮਨਾਇਆ ਜਾਂਦਾ ਤੇ ਕੁਝ ਸਿੰਘਾਂ ਨੇ ਪਹਿਲਾਂ ਉਹ ਪ੍ਰੋਗਰਾਮ ਬੁੱਕ ਕੀਤੇ ਹੁੰਦੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਟੀਮ ਵੱਲੋਂ ਕਿ ਫੇਰ ਵੀ ਉਹ ਸਮਾਂ ਕੱਢ ਕੇ ਆਏ। ਜਿਹੜੇ ਵੀਰ ਸ਼ੁਰੂ ਤੋਂ ਲੈ ਕੇ ਅੰਤ ਤੱਕ ਬੈਠੇ, ਉਹਨਾਂ ਦਾ ਹੋਰ ਜ਼ਿਆਦਾ ਧੰਨਵਾਦ। ਸੋ ਅੱਗੇ ਵਾਸਤੇ ਆਪਾਂ ਇਸ ਗੱਲ ਨੂੰ ਵੱਡਿਆਂ ਕਰਨਾ ਆ। ਇਹ ਗੱਲ ਵੱਡਿਆਂ ਤਾਂ ਹੋ ਸਕਦੀ ਆ ਕਿਉਂਕਿ ਬਾਬੇ ਨਾਨਕ ਦੇ ਘਰ ਦਾ ਇਹ ਇੱਕ ਗੁਲਦਸਤਾ ਆ। ਗੁਲਦਸਤੇ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਲੱਗਣ ਤੇ ਤਾਂ ਉਹ ਗੁਲਦਸਤਾ ਸ਼ੋਭਾ ਦਿੰਦਾ ਆ। ਗੁਲਾਬ ਦਾ ਫੁੱਲ ਵੀ ਆ, ਸਤਵਰਗ ਦਾ ਫੁੱਲ ਵੀ ਆ, ਗੇਂਦੇ ਦਾ ਫੁੱਲ ਵੀ ਆ, ਹਾਂਜੀ, ਹੋਰ ਕਈ ਤਰ੍ਹਾਂ ਦੇ ਫੁੱਲ ਆ, ਤੇ ਸਮੂਹ ਬਣ ਕੇ ਇਹ ਗੁਲਦਸਤਾ ਬਣਦਾ ਆ। ਇਦਾਂ ਹੀ ਇੱਥੇ ਮਿਸ਼ਨਰੀ ਵੀ ਆ, ਟਕਸਾਲੀ ਵੀ ਆ, ਕਾਲਜਾਂ ਵਾਲੇ ਵੀ ਆ, ਤਰਨਾ ਦਲ ਵਾਲੇ ਵੀ ਆ, ਬੁੱਢਾ ਦਲ ਵਾਲੇ ਵੀ ਆ, ਮਾਨ ਦਲ ਵਾਲੇ ਵੀ ਆ, ਦਲ ਖਾਲਸਾ ਵਾਲੇ ਵੀ ਆ, ਸਤਕਾਰ ਕਮੇਟੀਆਂ ਵੀ ਆ, ਹੋਰ ਨਿਹੰਗ ਸਿੰਘ ਜਥੇਬੰਦੀਆਂ, ਪਰ ਸਮੁੱਚਾ ਸੰਗ੍ਰਹਿ ਇੱਕ ਗੁਲਦਸਤਾ ਆ।
ਇਹ ਸਾਡਾ ਸਾਰਿਆਂ ਦਾ ਫਰਜ਼ ਆ। ਜਿਹੜੀ ਕੋਈ ਇੱਥੇ ਉੱਚੀ ਨੀਵੀਂ ਹੋਈ, ਜਿਹਦੇ ਕੋਲੋਂ ਸ਼ਬਦਾਂ ਵਿੱਚ ਕਿਸੇ ਨੂੰ ਠੇਸ ਲੱਗੀ, ਜਿਹਦੇ ਪਰਥਾਏ ਹੋਈ, ਉਹਨਾਂ ਵੀਰਾਂ ਕੋਲੋਂ ਮੈਂ ਮਾਫੀ ਮੰਗਦਾ, ਕਿਉਂਕਿ ਇਹ ਹੋਣਾ ਨਹੀਂ ਚਾਹੀਦਾ, ਪਰ ਹੋ ਗਿਆ। ਪਰ ਹੁਣ ਇਸ ਗੱਲ ਨੂੰ ਆਪਾਂ ਲੰਮਾ ਖਿੱਚ ਕੇ ਨਹੀਂ ਰੱਖਣਾ। ਸਰਕਾਰਾਂ ਇਹ ਚਾਹੁੰਦੀਆਂ ਆ, ਪਰ ਸਰਕਾਰ ਇਹ ਗੱਲ ਸੁਣ ਲਵੇ, ਅੱਜ ਦਾ ਜਿਹੜਾ ਪਹਿਲਾ ਪ੍ਰਕਾਸ਼ ਦਿਹਾੜਾ ਕੋਟਕਪੂਰੇ ਚੌਂਕ ਵਿੱਚ ਜਿਹੜਾ ਮਨਾਇਆ ਗਿਆ, ਜਾਂ ਜਿਹੜੀ ਕੋਈ ਉੱਚੀ ਨੀਵੀਂ ਗੱਲ ਹੋਈ ਆ, ਉਹ ਰਸਦੇ ਹੋਏ ਜ਼ਖਮਾਂ ਵਿੱਚੋਂ ਹੋਈ ਹੈ।
ਬੋਲੇ ਸੋ ਨਿਹਾਲ।
ਤੁਹਾਡਾ ਇਨਸਾਫ ਨਾ ਦੇਣਾ ਸਿੱਖਾਂ ਦਾ ਆਪਸ ਵਿੱਚ ਉਲਝਣਾ। ਜੇ ਤੁਸੀਂ ਇਨਸਾਫ ਦਿੱਤਾ ਹੁੰਦਾ, ਅੱਜ ਆ 35, 36, 38 ਡਿਗਰੀ ਟੈਂਪਰੇਚਰ ਵਿੱਚ ਸੰਗਤ ਇੱਥੇ ਆਣ ਕੇ ਧੁੱਪੇ ਨਾ ਸੜਦੀ। ਇਸ ਪਾਰਟੀ ਦਾ ਨੈਸ਼ਨਲ ਕਨਵੀਨਰ 24 ਘੰਟੇ ਵਿੱਚ ਇਨਸਾਫ ਦੇਣ ਦੀ ਗੱਲ ਕਰਦਾ ਸੀ। ਭਗਵੰਤ ਮਾਨ ਸਾਡੇ ਧਰਨਿਆਂ ਵਿੱਚ ਆਣ ਕੇ ਇਹ ਗੱਲ ਕਰਦਾ ਰਿਹਾ ਕਿ ਅਸੀਂ ਇਨਸਾਫ ਦਿਆਂਗੇ, ਨੀਅਤ ਨਹੀਂ ਚੰਗੀ। ਭਗਵੰਤ ਮਾਨ ਜੀ, ਹੁਣ ਤੁਹਾਡੀ ਨੀਅਤ ਸਾਫ਼ ਹੈ ਜਾਂ ਨਹੀਂ, ਇਹ ਸੋਚੋ। ਤੁਸੀਂ ਸੌਦਾ ਸਾਧ ਦੇ ਉੱਤੇ ਤਿੰਨ FIR ਨੇ, 63 ਨੰਬਰ, 117 ਨੰਬਰ, 128 ਨੰਬਰ, ਪਰ ਤੁਸੀਂ ਤਿੰਨਾਂ ਵਿੱਚ ਸੌਦਾ ਸਾਧ ਨਾਮਜ਼ਦ ਕੀਤਾ ਹੋਇਆ ਸਿੱਖਾਂ ਦੀਆਂ ਅੱਖਾਂ ਪੂੰਝਣ ਵਾਸਤੇ, ਪਰ 295 ਦੀ ਧਾਰਾ ਤੁਸੀਂ ਉੱਤੇ ਚਲਾ ਨਹੀਂ ਰਹੇ। ਇਹ ਬਹੁਤ ਵੱਡੀ ਬੇਇਨਸਾਫੀ ਆ। ਜਿਹੜੀ ਸਿੱਟ ਬਣੀ ਆ, ਉਹਦੇ ਮੈਂਬਰ ਜਦੋਂ ਕਿਤੇ ਗਾਹੇ ਮਗਾਹੇ ਮਿਲਦੇ ਆ, ਉਹ ਚੀਕ ਚੀਕ ਕੇ ਗੱਲਾਂ ਕਹਿੰਦੇ ਨੇ ਕਿ ਅਸੀਂ ਕੀ ਕਰੀਏ, ਸਾਨੂੰ ਸਰਕਾਰ ਮਨਜ਼ੂਰੀ ਨਹੀਂ ਦਿੰਦੀ। ਇਹ ਹੁਣ ਸਰਕਾਰ ਸੋਚੇ ਕਿ ਸੌਦਾ ਸਾਧ ਇਹਨਾਂ ਦਾ ਜੀਜਾ ਲੱਗਦਾ ਆ ਜਾਂ ਇਹਨਾਂ ਦਾ ਮਾਮਾ ਲੱਗਦਾ ਆ ਤੇ ਜਾਂ ਇਹਨਾਂ ਦੀ ਕੋਈ ਹੋਰ ਰਿਸ਼ਤੇਦਾਰੀ ਆ, ਜਿਹੜਾ ਸੌਦਾ ਸਾਧ ਦੇ ਉੱਤੇ ਇਹ 295 ਇਹ ਨਹੀਂ ਚਲਾਉਂਦੇ। ਦੂਜੀ ਗੱਲ, ਇਹ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਕੇ ਪੇਸ਼ ਕਰਦੇ ਆ। ਪ੍ਰਦੀਪ ਕਲੇਰ ਦੀ ਸਟੇਟਮੈਂਟ ਹੈ, ਭਾਵੇਂ ਉਹ ਦੋਸ਼ੀ ਆ, ਪਰ ਜੇ ਉਹ ਵਾਅਦਾ ਮਾਫ ਗਵਾਹ ਬਣਿਆ ਤੇ ਉਹਨੇ ਨਾਲ ਹਨੀਪ੍ਰੀਤ ਦਾ ਨਾਮ ਵੀ ਜਨਤਕ ਕੀਤਾ। ਹਨੀਪ੍ਰੀਤ ਕਿੱਥੇ ਆ? ਉਹਦੇ ਤੇ ਪਰਚਾ ਕਿਉਂ ਨਹੀਂ ਚਲਾਉਂਦੇ? ਸੰਦੀਪ ਬਰੇਟੇ ਨੂੰ ਕਿਹੜੀ ਦੁਨੀਆ ਦੀ ਸ਼ਕਤੀ ਜਿਹੜੀ ਛੁਪਾ ਕੇ ਬਹਿ ਗਈ ਆ? ਅਰਸ਼ ਧੂਰੀ ਨੂੰ ਕੌਣ ਲੁਕੋ ਕੇ ਬਹਿ ਗਿਆ? ਖੁੱਲ੍ਹੇਆਮ ਘੁੰਮਦੇ ਆ, ਤੁਸੀਂ ਫੜਦੇ ਨਹੀਂ। ਇਹ ਦੋ ਰੋਸ ਹੋ ਗਏ। ਇੱਕ ਤਾਂ ਸੌਦਾ ਸਾਧ ਤੇ 295 ਦੀ ਮਨਜ਼ੂਰੀ ਨਹੀਂ ਦਿੰਦਾ ਮੌਜੂਦਾ ਮੁੱਖ ਮੰਤਰੀ, ਕਿਉਂਕਿ ਗ੍ਰਹਿ ਵਿਭਾਗ ਉਹਦੇ ਕੋਲ ਆ। ਦੂਜੀ ਗੱਲ, ਸੰਦੀਪ ਬਰੇਟਾ ਤੇ ਅਰਸ਼ ਧੂਰੀ ਨੂੰ ਫੜਦੇ ਨਹੀਂ। ਤੇ ਤੀਜੀ ਗੱਲ, ਸਾਡੇ ਦੋ ਨੌਜਵਾਨ ਕਿਸ਼ਨ ਭਗਵਾਨ ਸਿੰਘ ਜੀ ਤੇ ਗੁਰਜੀਤ ਸਿੰਘ ਜੀ ਬਿੱਟੂ ਸਰਾਵਾਂ, ਅੱਜ ਉਹਨਾਂ ਦੇ ਪਿਤਾ ਜੀ ਬਿੱਟੂ ਸਾਹਿਬ ਦੇ ਆਏ ਹੋਏ ਆ ਤੇ ਭਗਵਾਨ ਕ੍ਰਿਸ਼ਨ ਭਗਵਾਨ ਸਿੰਘ ਦੇ ਬੇਟਾ ਜਿਹੜੇ 1.5 ਪੌਣੇ 2 ਸਾਲ ਉੱਥੇ ਸੜਕ ਦੇ ਉੱਤੇ ਰੁਲੇ ਇਹ ਇਨਸਾਫ ਮੰਗਣ ਵਾਸਤੇ। ਤੁਸੀਂ ਲਾਰੇ ਲਾਏ ਪਰ ਹਜੇ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ। ਤੀਜਾ ਰੋਸ। ਚੌਥਾ ਰੋਸ, ਤੁਸੀਂ ਜਿੱਦਣ ਸਾਡੇ ਨਾਲ ਮੀਟਿੰਗਾਂ ਕਰਦੇ ਸੀ ਕਿ ਗਵਾਹੀਆਂ ਨਹੀਂ ਦਿੰਦਾ ਪੰਥ, ਆਉਂਦੇ ਨਹੀਂ ਲੋਕ ਸਾਹਮਣੇ, ਅਸੀਂ ਫਾਸਟ ਟਰੈਕ ਬਣਾਵਾਂਗੇ, ਆਹ ਕਰਾਂਗੇ, ਵਾਹ ਕਰਾਂਗੇ, ਫਾਸਟ ਟਰੈਕ ਖਾਕ ਬਣਾਉਣਾ ਸੀ, ਤੁਸੀਂ ਕੇਸਾਂ ਦੀ ਪੈਰਵਾਈ ਨਹੀਂ ਕਰ ਸਕੇ। ਸਾਰੇ ਕੇਸ ਬਹਿਬਲ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ, beabdi ਕਾਂਡ ਸਾਰੇ ਦੇ ਸਾਰੇ ਚੰਡੀਗੜ੍ਹ ਟਰਾਂਸਫਰ ਹੋ ਚੁੱਕੇ ਆ। ਸੋ ਇਸ ਕਰਕੇ ਇਹ ਗੱਲਾਂ ਸਾਰਿਆਂ ਬੁਲਾਰਿਆਂ ਨੇ ਸਵੇਰ ਤੋਂ ਲੈ ਕੇ ਕਰ ਦਿੱਤੀਆਂ, ਪਰ ਮੌਜੂਦਾ ਮੁੱਖ ਮੰਤਰੀ ਇਹ ਨਾ ਸੋਚੇ, ਇੱਥੇ ਉਹ ਵੀ ਸੀਗੇ ਜਿਹੜੇ ਕਹਿੰਦੇ ਸੀ ਅਸੀਂ 25 ਸਾਲ ਰਾਜ ਕਰਾਂਗੇ, ਸਾਨੂੰ ਕੀੜੀ ਫਿਰੀ ਤੁਰਦੀ ਫਿਰਦੀ ਦੀਂਹਦੀ ਹੈ, ਤੇ 17 18 ਮਹੀਨੇ ਉਹਨਾਂ ਦਾ ਰਾਜ ਰਿਹਾ, ਗੁਰੂ ਗ੍ਰੰਥ ਸਾਹਿਬ ਚੋਰੀ ਹੋਇਆ, ਕੋਈ ਗੱਲ ਨਹੀਂ ਕੀਤੀ, ਅੰਗ ਪਾੜੇ ਗਏ, ਕੋਈ ਗੱਲ ਨਹੀਂ ਕੀਤੀ, ਚੈਲੰਜ ਕਰਕੇ ਪੋਸਟਰ ਲਾਏ ਗਏ, ਕੋਈ ਗੱਲ ਨਹੀਂ ਕੀਤੀ, ਭਾਵ ਕਿ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ, ਕੈਪਟਨ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਜਿਹੜਾ 5-10% ਤੁਸੀਂ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ, ਉਹਦੇ ਲਈ ਅਸੀਂ ਤੁਹਾਡਾ ਧੰਨਵਾਦ ਵੀ ਕਰਦੇ ਰਹੇ ਹਾਂ, ਪਰ ਅੱਜ ਤੁਸੀਂ ਸਿੱਖ ਸੰਗਤਾਂ ਨੂੰ ਮਜਬੂਰ ਨਾ ਕਰੋ। 14 ਅਕਤੂਬਰ ਨੂੰ ਗੋਲੀ ਕਾਂਡ ਵਾਲੇ ਸ਼ਹੀਦਾਂ ਦੀ ਬਰਸੀ ਆ, 12 ਅਕਤੂਬਰ ਨੂੰ ਕੋਟ ਖਿਲਰੇ ਹੋਏ ਅੰਗਾਂ ਦੀ ਬਰਸੀ ਆ। ਸੋ ਇਸ ਕਰਕੇ ਜੇ ਤੁਸੀਂ ਉਦੋਂ ਪਹਿਲਾਂ ਪਹਿਲਾਂ ਇਸ ਗੱਲ ਨੂੰ ਨਾ ਕੀਤਾ, ਨਿਗੂਣੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ, ਤੇ ਮਤ ਸੋਚੋ ਕਿ ਆਪਸ ਵਿੱਚ ਇਹ ਤੂੰ ਤੂੰ ਮੈਂ ਮੈਂ ਕਰ ਲੈਂਦੇ ਆ। ਲੱਖ ਤੂੰ ਤੂੰ ਮੈਂ ਮੈਂ ਕਰਦੇ ਹੋਣ, ਪਰ ਗੁਰੂ ਗ੍ਰੰਥ ਸਾਹਿਬ ਵਾਲੇ ਮੁੱਦੇ ਤੇ ਸਾਰੇ ਇਕੱਠੇ ਆ, ਤਦੇ ਸਾਰੇ ਬੈਠੇ ਸੀ। ਨਾ ਕੋਈ ਗੁਰੂ ਗ੍ਰੰਥ ਸਾਹਿਬ ਤੋਂ ਪ੍ਰਚਾਰਕ ਬਾਗੀ ਆ, ਨਾ ਕੋਈ ਸੰਪਰਦਾ ਬਾਗੀ ਆ, ਨਾ ਟਕਸਾਲ ਬਾਗੀ ਆ, ਨਾ ਕੋਈ ਨਿਹੰਗ ਸਿੰਘ ਬਾਗੀ ਆ, ਨਾ ਕੋਈ ਕਾਲਜਾਂ ਵਾਲਾ ਬਾਗੀ ਆ, ਨਾ ਕੋਈ ਸਭਾ ਸੁਸਾਇਟੀ ਬਾਗੀ ਆ। ਤੁਹਾਡਾ ਨੈਰੇਟਿਵ ਇਹ ਸਿਰਜਿਆ ਹੋਇਆ ਸੀ ਕਿ ਸ਼ਾਇਦ ਸਿੱਖ ਭੁੱਲ ਗਏ। ਤੁਹਾਡਾ ਸਿਰਜਿਆ ਹੋਇਆ ਨੈਰੇਟਿਵ ਤੋੜਨ ਵਾਸਤੇ ਹੀ ਅੱਜ ਪਹਿਲਾ ਪ੍ਰਕਾਸ਼ ਰੋਸ ਵਜੋਂ ਸੜਕ ਤੇ ਮਨਾਇਆ ਗਿਆ। ਹੁਣ ਤੁਸੀਂ ਦੇਖਣਾ ਆ ਕਿ 14 ਅਕਤੂਬਰ ਤੋਂ ਪਹਿਲਾਂ ਪਹਿਲਾਂ ਇਸ ਗੱਲ ਨੂੰ, ਨਿਗੂਣੀਆਂ ਮੰਗਾਂ ਨੂੰ ਮੰਨ ਲੈਣਾ ਆ, ਕਰ ਲੈਣਾ ਆ। ਜੇ ਨਹੀਂ ਕਰਦੇ ਤੇ ਫੇਰ ਜਿਹੜੀ ਅਗਲੀ ਨਾ ਤੁਹਾਡੀ ਕੋਠੀ ਤੇ ਜਾ ਕੇ ਨਾ ਗਾਹੇ ਬਗਾਹੇ, ਹੁਣ ਤਾਂ ਫਿਰ ਆਪਾਂ ਕਿਸੇ ਚੌਂਕ ਜਾਂ ਸੜਕ 'ਚ ਮਿਲਾਂਗੇ ਜੇ ਤੁਸੀਂ ਇਹ ਗੱਲ ਨਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।